ਉਹ ਵਕਤ, ਉਹ ਸਮਾਂ ਆ ਗਿਆ ਜਦੋਂ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਿਰੰਕਾਰ ਧਰਤੀ ਦੇ ਮਾਲਕ ਨੇ ਪ੍ਰਕਾਸ਼ ਲੈਣਾ ਸੀ। ਬੜਾ ਇੰਤਜ਼ਾਰ ਹੋਇਆ। ਭਾਈ ਸੰਤੋਖ ਸਿੰਘ ਲਿਖਦੇ, ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਅੱਠ ਮੁਖੀਆ ਦੀਵਾ ਜਿਹੜਾ ਕਮਰੇ ਵਿੱਚ ਜਗ ਰਿਹਾ ਸੀ, ਦੀਵੇ ਦੀ ਲੋ ਵੀ ਮੱਧਮ ਪੈ ਗਈ। ਦੌਲਤਾਂ ਦਾਈ ਹੈਰਾਨ ਰਹਿ ਗਈ, ਇਹ ਪਹਿਲਾ ਬਾਲਕ ਹੈ ਮੇਰੇ ਹੱਥਾਂ ਵਿੱਚ ਅੱਜ 50 ਸਾਲਾਂ 'ਚ ਪਹਿਲਾ ਬਾਲਕ ਜਨਮਿਆ ਜਿਹੜਾ ਰੋਇਆ ਨਹੀਂ, ਸਭ ਬਾਲਕ ਰੋਂਦੇ ਨੇ। ਸਿਰ ਤੇ ਹੱਥ ਫੇਰਿਆ, ਮੂੰਹ ਸਾਫ਼ ਕੀਤਾ ਕੱਪੜੇ ਨਾਲ। ਮਾਂ ਤ੍ਰਿਪਤਾ ਨੂੰ ਬਾਲਕ ਗੁਰੂ ਨਾਨਕ ਸਾਹਿਬ ਸੌਂਪ ਕੇ ਪਹਿਲਾਂ ਰੱਜ ਕੇ ਦੌਲਤਾਂ ਨੇ ਦਰਸ਼ਨ ਕੀਤੇ। ਅੱਖਾਂ ਭਰ ਕੇ ਵਿਰਾਗ ਨਾਲ ਦੌਲਤਾਂ ਦਾਈ ਕਹਿੰਦੀ ਹੈ, ਪਟਵਾਰੀ ਮਹਿਤਾ ਕਲਿਆਣ ਦਾਸ, ਕੋਈ ਵੱਖਰਾ ਹੀ ਬਾਲਕ ਜਨਮਿਆ ਤੇਰੇ ਘਰ, ਮੈਂ ਅੱਜ ਤੱਕ ਇਸ ਤਰ੍ਹਾਂ ਦਾ ਬਾਲਕ ਨਹੀਂ ਵੇਖਿਆ। ਬਜ਼ੁਰਗ ਕਹਿੰਦਾ, ਦੌਲਤਾਂ ਦਾਈ।